ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਵੀਰ ਸਿੰਘ ਰਾਜੂ। ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ Dhamot Kalan ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ। ਸੋ ਇਹ ਜਿਹੜੀ ਵੀਡੀਓ ਅੱਜ ਦੀ ਵਾ ਵੀਡੀਓ ਆ, ਬੀਬੀਆਂ ਭੈਣਾਂ ਵਾਸਤੇ ਬਹੁਤ ਖਾਸ ਆ ਵੀਡੀਓ। ਆਪ ਜੀ ਨੂੰ ਪਤਾ ਕਿ ਹਰ ਸਾਲ ਪ੍ਰਾਇਮਰੀ ਸਕੂਲ ਦੇ ਵਿੱਚ ਜੋ ਆਪਣੇ ਨਾਲ ਪ੍ਰਬੰਧਕ ਭੈਣਾਂ ਹਾਜ਼ਰ ਨੇ ਅੱਜ, ਤੇ ਇਹਨਾਂ ਵੱਲੋਂ ਹਰ ਸਾਲ ਨਾਲ ਨਗਰ ਨਿਵਾਸੀਆਂ ਸਹਿਯੋਗ ਦੇ ਨਾਲ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ। ਸੋ ਸਾਵਣ ਦਾ ਮਹੀਨਾ ਚੱਲ ਰਿਹਾ, ਹਰ ਪਿੰਡ ਦੇ ਵਿੱਚ ਇਹ ਪ੍ਰੋਗਰਾਮ ਹੁਣ ਮਨਾਏ ਜਾ ਰਹੇ ਨੇ, ਕਰਵਾਏ ਜਾ ਰਹੇ ਨੇ। ਤੇ ਦੱਸਿਆ ਵੀ ਜਿਹੜਾ ਇਸ ਵਾਰ ਦਾ ਪ੍ਰੋਗਰਾਮ ਆ, ਉਹ ਉਹਨਾਂ ਨੇ ਅੱਜ ਤਰੀਕਾ ਵਗੈਰਾ ਦੱਸਣੇ ਨੇ। ਵੀਡੀਓ ਲਾਸਟ ਤੱਕ ਜ਼ਰੂਰ ਦੇਖਿਓ, ਵੀਡੀਓ ਨਾਲ ਦੇ ਨਾਲ ਸ਼ੇਅਰ ਕਰ ਦਿਓ। ਬਾਕੀ ਪ੍ਰਬੰਧਕਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ, ਸਾਰੀ ਸਾਰੀ ਜਾਣਕਾਰੀ ਮਿਲੂਗੀ ਕਿਹੜੀਆਂ ਤਰੀਕਾਂ ਦੀ ਅੱਜ ਤੀਆਂ ਮਨਾਈ ਜਾਂਦੀਆਂ ਪਿੰਡ ਧਮੋਟ ਦੇ ਵਿੱਚ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਇਸ ਵਾਰ ਤੁਸੀਂ ਦੱਸਿਆ ਵੀ ਤੀਆਂ ਦਾ ਤਿਉਹਾਰ ਤੁਸੀਂ ਮੀਟਿੰਗ ਵਿੱਚ ਕੀਤੀ, ਆਪਸ ਵਿੱਚ ਸਲਾਹ ਕਰਕੇ ਦੱਸਿਆ ਵੀ ਕਿਹੜੇ ਤਰੀਕਾ ਰੱਖੇ ਨੇ ਜੀ?
ਤੀਹ ਤਰੀਕ ਤੀਹ ਤਰੀਕ ਤੋਂ ਤਿੰਨ ਤਰੀਕ ਤੱਕ।
ਤਿੰਨ ਤਰੀਕ ਤੱਕ, ਤਿੰਨ ਤਰੀਕ ਤੱਕ ਜੀ, ਠੀਕ ਆ।
ਹਾਂਜੀ ਹਾਂਜੀ।
ਸੋ ਇਹਨਾਂ ਨੇ ਜਾਣਕਾਰੀ ਦਿੰਦੇ ਦੱਸਿਆ ਵੀ ਇਸ ਵਾਰ ਤੀਹ ਜੁਲਾਈ ਤੇ ਇਕੱਤੀ ਜੁਲਾਈ, ਉਸ ਤੋਂ ਬਾਅਦ ਇੱਕ ਅਗਸਤ, ਦੋ ਅਗਸਤ, ਤਿੰਨ ਅਗਸਤ, ਪੰਜ ਦਿਨ ਦਾ ਪ੍ਰੋਗਰਾਮ ਆ। ਤੇ ਆਹ ਮਹੀਨੇ ਦੇ ਵਿੱਚ ਦੋ ਦਿਨ ਨੇ ਤੇ ਅਗਲੇ ਮਹੀਨੇ ਦੇ ਜਿਹੜੇ ਤਿੰਨ ਦਿਨ ਬਚ ਲੈਣੇ। ਤਿੰਨ ਤਰੀਕ ਤੱਕ, ਤਿੰਨ ਤਰੀਕ ਨੂੰ ਲਾ ਐਤਵਾਰ ਆ ਰਿਹਾ ਤੇ ਉਦਣ ਸਮਾਪਤੀ ਆ। ਇਹ ਕਿੰਨੇ ਵਜੇ ਸ਼ੁਰੂ ਹੁੰਦੇ ਨੇ ਜੀ ਆਪਣੇ? ਤਿੰਨ ਕੁ ਵਜੇ ਤੋਂ ਸ਼ੁਰੂ, ਠੀਕ ਆ। ਸੋ ਜਾਣਕਾਰੀ ਦੇ ਦੱਸਿਆ ਵੀ ਜਿਹੜਾ ਤੀਆਂ ਦਾ ਤਿਉਹਾਰ ਆ ਤੀਹ ਤਰੀਕ ਤੋਂ ਸ਼ੁਰੂ ਹੋਊਗਾ, ਪਹਿਲਾ ਦਿਨ ਹੋਊਗਾ ਤੇ ਕਰੀਬ ਦੋ ਕੁ ਵਜੇ ਲਗਭਗ ਸ਼ੁਰੂ ਹੋ ਜਾ ਕਰੂਗਾ ਪ੍ਰੋਗਰਾਮ ਤੀਹ ਤਰੀਕ ਤੋਂ। ਜਿਹੜਾ ਲਾਸਟ ਦਿਨ ਹੁੰਦਾ ਉਹ ਬਾਰਾਂ ਵਜੇ ਤੋਂ ਸ਼ੁਰੂ ਹੋ ਜਾਂਦਾ, ਕਿਉਂਕਿ ਉਹ ਦਿਨ ਜ਼ਿਆਦਾ ਹੋ ਜਾਂਦਾ। ਬਟ ਲਾਸਟ ਦਿਨ ਦੇ ਜੀ, ਤੇ ਲਾਸਟ ਦਿਨ ਨੂੰ ਤਾਂ ਹਨੇਰਾ ਨਹੀਂ ਕਰਨਾ, ਸ਼ਾਮ ਨਹੀਂ ਕਰਨੀ, ਸਾਢੇ ਚਾਰ ਵਜੇ ਸਮਾਪਤੀ ਹੋ ਜਾਣੀ ਆ ਤੇ ਉਹ ਦਿਨ ਲਾਸਟ ਦਿਨ ਬਾਰਾਂ ਵਜੇ ਤੋਂ ਪ੍ਰੋਗਰਾਮ ਸ਼ੁਰੂ ਹੋ ਜਾਊਗਾ। ਤੇ ਹੁਣ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਵੀ ਇਹਦੀ ਮਤਲਬ ਜਿਹੜਾ ਖਰਚਾ ਪਾਣੀ ਇਹ ਕਿਵੇਂ ਪ੍ਰਬੰਧ ਕਰਨਾ ਤੁਸੀਂ ਦੱਸਿਓ। ਠੀਕ ਆ, ਵੀ ਤੁਹਾਡੇ ਕੋਲ ਹੀ ਪਹੁੰਚਦਾ ਕਰ ਦਿਓ।
ਸਕੂ ਹਾਂਜੀ, ਸਕੂਲ ਦੇ ਵਿੱਚ ਅਸੀਂ ਜਾਣਾ ਨਹੀਂ ਕਿਸੇ ਦੇ ਘਰੇ।
ਠੀਕ ਆ, ਠੀਕ ਆ ਜੀ,
ਜਿਹਨੂੰ ਜੋ ਸਰਦਾ ਇੱਥੇ ਹੀ ਦੇ।
ਇੱਥੇ ਤੁਹਾਡੇ ਕੋਲ, ਠੀਕ ਆ। ਵੀ ਇਸ ਵਾਰ ਇਹਨਾਂ ਨੇ ਕਲੈਕਸ਼ਨ ਨਹੀਂ ਕਰਨੀ ਡੋਰ ਟੂ ਡੋਰ, ਘਰ ਘਰ, ਠੀਕ ਆ। ਜੋ ਵੀ ਕਿਸੇ ਦਾਨੀ ਸੱਜਣ ਵੀਰ ਨੇ ਜਾਂ ਜੋ ਵੀ ਸੇਵਾ ਦੇਣੀ ਆ, ਸੌ, ਪੰਜਾਹ, ਪੰਜ ਸੌ, ਇਹਨਾਂ ਪ੍ਰਬੰਧਕ ਭੈਣ ਨੇ ਸਾਰੀ ਜ਼ਿੰਮੇਵਾਰੀ ਇਹਨਾਂ ਦੀ। ਉਸ ਤੋਂ ਬਾਅਦ ਇਹ ਕਹਿੰਦੇ ਵੀ ਸਾਰਾ ਹਿਸਾਬ ਕਿਤਾਬ ਦਵਾਂਗੇ, ਜੋ ਵੀ ਖਰਚਾ ਆਊਗਾ, ਕਿੰਨੇ ਪੈਸੇ ਇਕੱਠੇ ਹੋਣਗੇ, ਉਹ ਆਪਾਂ ਲਾਸਟ ਦਿਨ ਸਾਰੀ ਵੀਡੀਓ ਬਣਾ ਕੇ ਸਾਰਾ ਹਿਸਾਬ ਕਿਤਾਬ ਤੁਹਾਨੂੰ ਇਸੇ ਆਪਾਂ ਸੋਸ਼ਲ ਮੀਡੀਆ ਦੇ ਰਾਹੀਂ ਦਵਾਂਗੇ। ਸੋ ਇਹਨਾਂ ਵੱਲੋਂ ਬੇਨਤੀ ਇਹ ਆ ਵੀ ਇਹਨਾਂ ਨੇ ਘਰ ਘਰ ਕਿਸੇ ਕੋਲੋਂ ਕਲੈਕਸ਼ਨ ਨਹੀਂ ਕਰਨੀ। ਸੋ ਜੇ ਕਿਸੇ ਨੇ ਵੀ ਜੋ ਵੀ ਲੱਡੂ ਵਗੈਰਾ ਮਠਿਆਈ ਦੇਣੀ ਆ ਜਾਂ ਹੋਰ ਵੀ ਕੋਈ ਲੰਗਰ ਚਲਾਉਣਾ, ਤੁਸੀਂ ਪਹਿਲਾਂ ਪਹੁੰਚਦਾ ਜ਼ਰੂਰ ਕਰ ਦਿਓ ਤੇ ਇੱਕ ਵਾਰ ਇਹਨਾਂ ਨੂੰ ਜ਼ਰੂਰ ਸੰਪਰਕ ਕਰੋ। ਜੋ ਵੀ ਤੁਸੀਂ ਸੇਵਾ ਦੇਣੀ ਆ ਉਹ ਪਹਿਲਾਂ ਦੱਸ ਦਿਓ ਤਾਂ ਕਿ ਸਾਰਾ ਪ੍ਰਬੰਧ ਸਹੀ ਹੋ ਜਾਵੇ। ਤੇ ਤਰੀਕਾ ਵੀ ਤੁਹਾਨੂੰ ਦੱਸਦੀ ਆ, ਜੋ ਵੀ ਪ੍ਰਬੰਧ ਸੀਗਾ, ਜੋ ਵੀ ਇਹਨਾਂ ਦਾ ਖਰਚਾ ਪਾਣੀ ਆ, ਉਹ ਜੋ ਵੀ ਭੈਣਾਂ ਕੋਲ ਪਹਿਲਾਂ ਪਹੁੰਚਦੀ ਕਰ ਦਿਓ ਜੀ। ਠੀਕ ਆ ਜੀ, ਹੋ ਠੀਕ ਆ। ਵੀ ਜਾਣੀ ਇੱਥੇ ਹੀ ਪਹੁੰਚਦੇ ਫੜਾ, ਕਿਸੇ ਦੇ ਘਰ ਨਹੀਂ ਜਾਣਾ, ਸਾਰੇ ਤੁਸੀਂ ਜਾਣਦੇ ਹੋ ਆਪਣੇ ਪਿੰਡ ਤੋਂ ਹੀ ਨੇ, ਨਗਰ ਧਮੋਟ ਤੋਂ, ਮੱਦੋ ਪੱਤੀ ਤੋਂ, ਤੇ ਇਹਨਾਂ ਕੋਲ ਸੇਵਾ ਪਹੁੰਚਦੀ ਕਰ ਦਿਓ ਜਿਨ੍ਹਾਂ ਨਾਲ ਜਾਂ ਤੁਸੀਂ ਜਾਣ ਪਛਾਣ ਆ ਤੁਹਾਡੀ। ਤੇ ਬਾਕੀ ਸਾਰਾ ਹਿਸਾਬ ਕਿਤਾਬ ਵੀ ਆਪਾਂ ਤੁਹਾਨੂੰ ਵੀਡੀਓ ਦੇ ਰਾਹੀਂ ਦਵਾਂਗੇ। ਤੇ ਹੋਰ ਕੋਈ ਗੱਲਬਾਤ ਜੀ? ਠੀਕ ਆ ਜੀ, ਤੇ ਬਹੁਤ ਬਹੁਤ ਧੰਨਵਾਦ ਜੀ, ਸਾਰੇ ਪਹੁੰਚਿਓ ਜੀ। ਇਹਨਾਂ ਵੱਲੋਂ ਬੇਨਤੀ ਆ, ਤਰੀਕਾ ਤੁਹਾਨੂੰ ਦੱਸਦੀ ਆ ਤਾਂ ਕਮੇਟੀ ਵੱਲੋਂ ਵੀ ਸਾਰਿਆਂ ਨੇ ਭੈਣਾਂ ਨੇ ਜ਼ਰੂਰ ਪਹੁੰਚਣਾ ਪਿੰਡ Dhamot Kalan ਸਰਕਾਰੀ ਪ੍ਰਾਇਮਰੀ ਸਕੂਲ ਤੀਹ ਤਰੀਕ ਤੋਂ ਲੈ ਕੇ ਤਿੰਨ ਤਰੀਕ ਤੱਕ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਠੀਕ ਹੈ ਜੀ।